ਅੰਦਰ ਭਾਵ ਆਉਂਦਾ, ਸ਼ਬਦ ਨਹੀਂ ਲੱਭਦੇ ਵੀ ਦੱਸਾਂ ਕਿਵੇਂ ਇਹ ਗੱਲ ਸਿੱਖੀ ਹੈ ਕੀ ਹੈ। ਜਦੋਂ ਆਪਾਂ ਸਿੱਖੀ ਦੀ ਗੱਲ ਕਰਦੇ ਹਾਂ, ਥੋੜਾ ਜਿਹਾ ਸੁਰਤ ਹਾਜ਼ਰ ਰੱਖ ਕੇ ਸਮਝਿਓ। ਅਸੀਂ ਇਦਾਂ ਹੀ ਗਿਣਦੇ ਹਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ, ਜੈਨੀ, ਬੋਧੀ, ਐਂ ਕਰਕੇ ਇਹ ਸਾਰੇ ਧਰਮ ਨੇ। ਸਿੱਖੀ ਇਹ ਨਹੀਂ। ਸਿੱਖ ਧਰਮ ਨੂੰ ਤੁਸੀਂ ਐਂ ਇੱਕ ਸੰਚੇ ਜਿਹੇ ਦੇ ਵਿੱਚ ਢਾਲ ਕੇ ਨਹੀਂ ਵੇਖ ਸਕਦੇ। ਖਾਸ ਤੌਰ ਤੇ ਮੇਰੇ ਨੌਜਵਾਨ ਵੀਰ, ਮੇਰੀਆਂ ਭੈਣਾਂ ਨੋਟ ਕਰਿਓ। ਜੇ ਸਿੱਖ ਧਰਮ ਵੀ ਹੋਰ ਧਰਮਾਂ ਵਾਂਗੂ ਇੱਕ ਐਂ ਧਰਮ ਹੈ, ਫਿਰ ਸਮਾਜ ਦੇ ਵਿੱਚ ਧਰਮ ਨਿਰਪੱਖਤਾ ਵਾਲੀ ਗੱਲ ਬਹੁਤ ਉੱਪਰ ਆਉਂਦੀ ਹੈ। ਇੱਕ ਪਾਸੇ ਇੱਕ ਬੰਦਾ ਧਰਮੀ ਹੈ, ਦੂਜਾ ਕਹਿੰਦਾ ਮੈਂ ਧਰਮ ਨਿਰਪੱਖ ਹਾਂ। ਬਹੁਤੇ ਲੋਕ ਕਿਹਨੂੰ ਪਸੰਦ ਕਰਨਗੇ? ਬਹੁਤੇ ਲੋਕ ਕਹਿਣਗੇ ਯਾਰ ਧਰਮ ਨਿਰਪੱਖ ਬੰਦਾ ਚੰਗਾ, ਇਹੀ ਹੈ ਨਾ ਜੀ। ਪਰ ਨਹੀਂ, ਠੀਕ ਹੈ, ਅਸੀਂ ਦੱਸਣ ਵਿੱਚ ਕਮੀ ਰਹਿ ਗਈ ਸਾਡੇ, ਜਾਂ ਅਸੀਂ ਸਿੱਖੀ ਜਿਉਂ ਨਹੀਂ ਰਹੇ, ਇਸ ਕਰਕੇ ਲੋਕਾਂ ਨੂੰ ਲੱਗਦਾ ਹੋਊਗਾ, ਪਰ ਨਹੀਂ, ਸਿੱਖੀ ਹੋਰ ਹੈ। ਧਰਮ ਨਿਰਪੱਖਤਾ ਤਾਂ ਨੋਟ ਕਰਿਓ ਜੀ, ਸਮਾਜ ਦੇ ਵਿੱਚ ਧਰਮ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ ਇਹੋ ਜਿਹੀਆਂ ਵਿਚਾਰਧਾਰਾਵਾਂ ਹੋਣਗੀਆਂ ਜਿਹੜੀਆਂ ਬੰਦਿਆਂ ਨੂੰ ਇੱਕ ਦੂਜੇ ਕਾਫਰ ਤੇ ਮਲੇਛ ਸਮਝਦੇ ਹੋਣਗੇ ਲੋਕ, ਲੜਦੇ ਹੋਣਗੇ ਲੋਕ, ਇੱਥੇ ਅਸੀਂ ਰਾਮ ਦਾ ਘਰ ਬਣਾਉਣਾ ਹੈ, ਦੂਜੇ ਲੜਦੇ ਹੋਣਗੇ ਰਹੀਮ ਦਾ ਘਰ ਬਣਾਉਣਾ ਹੈ। ਅਯੋਧਿਆ ਦਾ ਮਸਲਾ। ਸਮਾਜ ਵਿੱਚ ਮਜ਼ਹਬਾਂ ਦੇ ਨਾਂ ਤੇ ਡਾਂਗਾਂ ਖੜਕਾਉਂਦੇ ਹੋਣਗੇ ਲੋਕ, ਸਾਨੂੰ ਨਹੀਂ ਪਤਾ। ਸ਼ਾਇਦ ਉਹਨਾਂ ਵਿਚਾਰਧਾਰਾਵਾਂ ਨੂੰ ਵੇਖ ਕੇ ਹੀ ਸਿਆਣੇ ਬੰਦੇ ਕਈ ਧਰਮ ਨਿਰਪੱਖਤਾ ਨੂੰ ਉੱਪਰ ਸਮਝਣ ਲੱਗ ਪਏ, ਕਿਉਂਕਿ ਅਸੀਂ ਦੱਸਿਆ ਨਹੀਂ ਕਿ ਸਿੱਖੀ ਸਭ ਤੋਂ ਉੱਪਰ ਹੈ। ਸਿੱਖੀ ਕੀ ਹੈ? ਮੈਂ ਇੱਕ ਦੋ ਉਦਾਹਰਨਾਂ ਤੁਹਾਨੂੰ ਸਭ ਨੂੰ ਯਾਦ ਨੇ, ਸਿਰਫ ਇਸ਼ਾਰਾ ਮਾਤਰ ਗੱਲ ਕਰ ਰਿਹਾ। ਤੁਸੀਂ ਲੱਭ ਕੇ ਲਿਆਓ, ਬੰਦਾ ਆਪਣੇ ਵਿਸ਼ਵਾਸਾਂ ਲਈ ਮਰਦਾ ਹੈ, ਆਪਣੇ ਇਸ਼ਟ ਵਾਸਤੇ ਮਰ ਜਾਂਦਾ ਹੈ। ਜਿਹੜੀ ਵਿਚਾਰਧਾਰਾ ਨੂੰ ਉਹ ਮੰਨਦਾ ਵੀ ਨਹੀਂ, ਉਹਦੇ ਵਾਸਤੇ ਖੂਨ ਡੋਲਣ ਵਾਲਾ ਕੋਈ ਵੀ ਲੱਭ ਕੇ ਲਿਆਓ, ਕਿਸੇ ਪਾਸਿਓਂ ਨਹੀਂ ਤੁਹਾਨੂੰ ਥਿਆਉਣਾ, ਨਾ ਕਿਸੇ ਹੋਰ ਫਿਰਕੇ ਵਿੱਚੋਂ, ਨਾ ਧਰਮ ਨਿਰਪੱਖ ਲੋਕਾਂ ਵਿੱਚੋਂ। ਜੇ ਕਦੇ ਇਹੋ ਜਿਹੇ ਸ਼ਖਸ ਨੂੰ ਲੱਭਣਾ ਹੋਵੇ ਜਿਹੜਾ ਆਪਣੇ ਵਿਰੋਧੀ ਵਿਚਾਰਾਂ ਦੀ ਰਾਖੀ ਲਈ ਆਪਣਾ ਖੂਨ ਡੋਲਦਾ, ਉਹ ਤਾਂ ਸਾਨੂੰ ਸਿੱਖ ਇਤਿਹਾਸ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨੇ ਪੈਣੇ, ਹੋਰ ਕੋਈ ਨਹੀਂ। ਉਹ ਤਾਂ ਇੱਥੇ ਆਊਗਾ। ਕਿਸੇ ਪਾਸੇ ਵੀ ਵੇਖ ਲਓ ਸਿੱਖੀ ਦੀਆਂ ਗੱਲਾਂ, ਜੇ ਤੁਸੀਂ ਬੰਦ-ਬੰਦ ਕਟਾਉਣ ਵਾਲੇ ਕਿਤੋਂ ਦੇਖਣੇ ਹੋਣ, ਖੋਪਰੀਆਂ ਲਹਾਉਣ ਵਾਲੇ, ਚਰਖੜੀਆਂ ਤੇ ਚੜ੍ਹਨ ਵਾਲੇ, ਹੋਰ ਸਾਰਾ ਜਿੰਨਾ ਅਸੀਂ ਸੁਣਦੇ ਹਾਂ, ਉਹ ਬੀਬੀਆਂ ਨੂੰ ਜੇ ਲੱਭਣਾ ਕਿਤੋਂ ਦੇਖਣਾ ਹੋਵੇ, ਜਿਹੜੀਆਂ ਆਪਣੇ ਬੱਚਿਆਂ ਦੇ ਟੁਕੜਿਆਂ ਦੇ ਹਾਰ ਗਲਾਂ 'ਚ ਪਵਾ ਕੇ ਵੀ ਰੱਬ ਦਾ ਸ਼ੁਕਰ ਕਰੀ ਜਾਂਦੀਆਂ ਨੇ, ਉਹ ਸਾਰਾ ਕੁਝ ਤੁਹਾਨੂੰ ਸਿੱਖੀ 'ਚੋਂ ਮਿਲੂ, ਹੋਰ ਕਿਸੇ ਪਾਸਿਓਂ ਨਹੀਂ ਲੱਭਦਾ, ਕਿਤੋਂ ਨਹੀਂ ਮਿਲਦਾ।
ਸਿੱਖੀ ਬਹੁਤ ਵੱਡੀ ਗੱਲ ਹੈ। ਔਰ ਸਿੱਖ ਨੂੰ ਤਾਂ ਫਿਰ ਜਿਹੜਾ ਬੰਦਾ ਸਿੱਖ ਬਣ ਗਿਆ, ਉਹਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਅਸੀਂ ਬੰਦੇ ਚੰਗੇ ਆਂ, ਅਸੀਂ ਚੋਰੀ ਨਹੀਂ ਕਰਦੇ, ਅਸੀਂ ਠੱਗੀ ਨਹੀਂ ਮਾਰਦੇ, ਜਾਂ ਅਸੀਂ ਦੇਸ਼ ਦੇ ਕੋਈ ਐਂਟੀ ਬੰਦੇ ਨਹੀਂ। ਅਸੀਂ ਕੋਈ ਸਰਟੀਫਿਕੇਟ ਨਹੀਂ ਕਿਸੇ ਤੋਂ ਲੈਣਾ, ਅਸੀਂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ। ਇਹ ਗੱਲ ਸਭ ਤੋਂ ਵੱਡੀ ਹੈ। ਇਹਨੂੰ ਥੋੜਾ ਜਿਹਾ ਆਪਾਂ ਬਾਣੀ ਰਾਹੀਂ ਸਮਝਿਓ, ਕਿਉਂਕਿ ਸਾਡਾ ਗੁਰੂ ਸਾਨੂੰ ਇਹ ਸਿਖਾ ਰਿਹਾ ਨਾ। ਆਪਾਂ ਜਿਹੜਾ ਸ਼ਬਦ ਪੜ੍ਹਿਆ, ਕੀ ਕਹਿੰਦੇ ਮਹਾਰਾਜ? ਸੰਗਤ ਵਿੱਚ ਆਏ ਆ, ਸੰਗਤ ਵਿੱਚ ਆਉਂਦੇ ਆ, ਤਾਤ ਪਰਾਈ ਸਾਨੂੰ ਵਿਸਰ ਗਈ, ਵਿਸਰ ਜਾਣੀ ਚਾਹੀਦੀ, ਵਿਸਰ ਗਈ ਸਭ। ਇਹਦਾ ਮਤਲਬ ਕੀ ਬਣਿਆ? ਅਸੀਂ ਨਹੀਂ ਬਈ ਫੁੱਕਦੇ ਕਿਸੇ ਦੀ ਚੜ੍ਹਦੀ ਕਲਾ ਨੂੰ ਵੇਖ ਕੇ, ਸਾਡੇ ਅੰਦਰ ਅੱਗ ਨਹੀਂ ਲੱਗਦੀ, ਸਾਨੂੰ ਚਾਅ ਚੜ੍ਹਦਾ। ਉਹ ਗੁਆਂਢੀਆਂ ਨੇ ਪੱਕਾ ਮਕਾਨ ਬਣਾਇਆ, ਅਸੀਂ ਤਾਂ ਸ਼ੁਕਰਾਨਾ ਕਰਨਾ ਗੁਰੂ ਗ੍ਰੰਥ ਸਾਹਿਬ ਦਾ, ਦਾਤਿਆ ਤੇਰਾ ਸ਼ੁਕਰ ਹੈ ਸਾਡੇ ਪੜੋਸੀ ਨੇ ਸੋਹਣਾ ਜਿਹਾ ਮਕਾਨ ਬਣਾ ਲਿਆ। ਸਾਡਾ ਗੁਰੂ ਤਾਂ ਆਹ ਸਿਖਾਉਂਦਾ। ਗੁਆਂਢੀਆਂ ਦੇ ਬੱਚੇ ਨੂੰ ਨੌਕਰੀ ਮਿਲ ਗਈ, ਅੱਜ ਬੜਾ ਖੁਸ਼ ਹੈ ਜਿਹੜਾ ਅਸਲੀ ਸਿੱਖ ਹੈ ਗੁਰੂ ਦਾ। ਉਹ ਤੂੰ ਬੜਾ ਖੁਸ਼ ਹੋਇਆ ਫਿਰਦਾ, ਅੱਜ ਕੀ ਹੋ ਗਿਆ? ਉਹ ਮੇਰੇ ਪੜੋਸੀ ਦੇ ਬੱਚੇ ਨੂੰ ਅੱਜ ਨੌਕਰੀ ਮਿਲੀ ਹੈ ਨਾ, ਇਸ ਕਰਕੇ ਮੈਨੂੰ ਅੱਜ ਬਹੁਤਾ ਚਾਅ ਚੜਿਆ ਹੋਇਆ। ਆਹ ਗੁਰੂ ਨੇ ਸਿਖਾਇਆ, ਗੁਰੂ ਆਪ ਵੀ ਇਹੀ ਕਰਦਾ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤੇ ਸਤਿਗੁਰੂ ਨੇ ਆਪਣੇ ਸਿੱਖ ਨੂੰ ਵੀ ਸਭ ਦਾ ਭਲਾ ਮੰਗਣਾ ਸਿਖਾਇਆ। ਈਰਖਾ ਤਾਂ ਹੈ ਹੀ ਨਹੀਂ ਸਾਡੇ 'ਚ, ਅਸੀਂ ਨਹੀਂ ਫੁੱਕਦੇ ਕਿਸੇ ਦੂਜੇ ਨੂੰ ਵੇਖ ਕੇ ਉਹ ਤਰੱਕੀ ਕਿਉਂ ਕਰਦਾ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ ਰਹਾਉ। ਨਾ ਕੋ ਵੈਰੀ। ਇਹ ਪੰਕਤੀਆਂ ਤਾਂ ਯਾਦ ਨੇ ਗੁਰੂ ਪਿਆਰਿਓ, ਇਹ ਕੱਲੀਆਂ ਕਹਿਣ ਵਾਸਤੇ ਨਹੀਂ, ਸਾਡੇ ਬਜ਼ੁਰਗਾਂ ਨੇ ਤਾਂ ਜਿਉਂ ਹੀ ਹੈ ਬਾਣੀ, ਜਿਉਂ ਹੀ ਹੈ। ਇੱਥੇ ਮੈਂ ਬੇਨਤੀ ਵੀ ਕਰਕੇ ਹੁਣ ਥੋੜਾ ਜਿਹਾ ਦੁਹਰਾਉਣਾ, ਜਿੰਨੇ ਮੇਰੇ ਨੌਜਵਾਨ, ਕਿਉਂਕਿ ਬਾਣੀ ਨੂੰ, ਇਤਿਹਾਸ ਨੂੰ ਤੁਸੀਂ ਜਾਣਦੇ ਹੋ, ਥੋੜਾ ਜਿਹਾ ਨੋਟ ਕਰਿਓ। ਜਦੋਂ ਦੇ ਭਰਾਵੋ ਆਪਾਂ ਨੇ ਸੁਰਤ ਸੰਭਾਲੀ, ਆਪਣੇ ਬਜ਼ੁਰਗ ਬਾਪੂ ਬਜ਼ੁਰਗ ਮਾਵਾਂ ਬੈਠੀਆਂ, ਇਹਨਾਂ ਦਾ ਤਾਂ ਆਪਣੇ ਨਾਲੋਂ ਵੱਧ ਤਜਰਬਾ ਹੈ। ਜਦੋਂ ਦੇ ਆਪਾਂ ਨੇ ਸੁਰਤ ਸੰਭਾਲੀ ਹੈ, ਤੁਸੀਂ ਕੀ ਵੇਖਦੇ ਹੋ? ਪੰਜ ਸੱਤ ਬੰਦੇ ਉੱਠਦੇ ਨੇ ਸਮਾਜ ਚੋਂ, ਪਤਾ ਨਹੀਂ ਕਿੱਥੋਂ ਦੇ ਹੁੰਦੇ ਨੇ ਉਹ, ਉੱਠ ਕੇ ਬਲੇਮ ਲਾ ਦਿੰਦੇ ਨੇ, ਸਿੱਖ ਅੱਤਵਾਦੀ ਨੇ, ਸਿੱਖ ਵੱਖਵਾਦੀ ਨੇ, ਸਿੱਖ ਲੁਟੇਰੇ ਨੇ, ਸਿੱਖ ਗਲਤ ਕਰਦੇ ਨੇ, ਸਿੱਖ ਮਾਹੌਲ ਖਰਾਬ ਕਰਦੇ ਨੇ, ਇਹੋ ਜਿਹੀਆਂ ਗੱਲਾਂ ਹਨਾ ਕਰਦੇ ਆ ਨਾ। ਉਦੋਂ ਬਾਅਦ ਸਿੱਖ ਫਿਰ ਸਫਾਈਆਂ ਦੇਣ ਲੱਗ ਜਾਂਦੇ ਆ। ਆਪਾਂ ਤਾਂ ਇਹੀ ਦੇਖ ਰਹੇ ਹਾਂ ਜਦੋਂ ਦੀ ਸੁਰਤ ਸੰਭਲੀ ਹੈ। ਸਿੱਖ ਕਹਿੰਦੇ ਨਾ ਯਾਰ ਅਸੀਂ ਤਾਂ ਬੰਦੇ ਚੰਗੇ ਆ, ਤੁਹਾਨੂੰ ਭੁਲੇਖਾ ਪੈ ਗਿਆ ਬਾਈ, 1965 ਦੇ ਵਿੱਚ ਤਾਂ ਅਸੀਂ ਰਾਖੀ ਕੀਤੀ ਸਰਹੱਦਾਂ ਦੀ, 71 'ਚ ਵੀ ਅਸੀਂ ਕੀਤੀ, ਕਾਰਗਿਲ 'ਚ ਅਸੀਂ ਕੀਤੀ, ਅਸੀਂ ਸਫਾਈਆਂ ਦੇਈ ਜਾਂਦੇ ਆ। ਮੈਂ ਕਹਿੰਦਾ ਸਿੱਖ ਕੌਮ ਨੂੰ ਆਪਣਾ ਇਹ ਬਦਲਣਾ ਪਊਗਾ ਰਵੱਈਆ। ਸਾਨੂੰ ਬੜੀ ਜੁਰਤ ਨਾਲ ਕਹਿਣਾ ਪਊ ਵੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ।
ਸਮਝ ਗਏ ਅਸੀਂ ਕੀ ਆ? ਗੁਰੂ ਗ੍ਰੰਥ ਸਾਹਿਬ ਦੇ ਸਿੱਖ। ਹੁਣ ਇਸ ਤੋਂ ਬਾਅਦ ਉਹ ਪੁੱਛੇ ਵੀ ਤੂੰ ਚੋਰੀ ਤਾਂ ਨਹੀਂ ਕੀਤੀ? ਕੋਈ ਪੁੱਛੇ, ਇੱਥੇ ਵੀ ਆਈ ਸੀ ਸਮੱਸਿਆ ਥੋੜੀ ਜੀ। ਜਿਹੜਾ ਬੰਦਾ ਕਹਿੰਦਾ ਅੰਦਰੋਂ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ, ਤੇ ਅਗਲਾ ਬੰਦਾ ਸਵਾਲ ਕਰੇ ਚੋਰੀ ਤੂੰ ਤਾਂ ਨਹੀਂ ਕੀਤੀ, ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਓਏ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਨੂੰ ਕੀ ਬੋਲਦਾ ਤੂੰ? ਤੂੰ ਮਰ ਕਿਉਂ ਨਹੀਂ ਗਿਆ ਇਹ ਗੱਲ ਕਹਿਣ ਤੋਂ ਪਹਿਲਾਂ ਸਿੱਖ ਨੂੰ? ਤੈਨੂੰ ਪਤਾ ਨਹੀਂ ਇਹ ਕੌਣ ਨੇ? ਇਹਨਾਂ ਦੇ ਬਜ਼ੁਰਗਾਂ ਦੇ ਕਾਰਨਾਮੇ ਕੀ ਨੇ? ਇਹਨਾਂ ਦਾ ਬਾਪੂ ਜਨੇਊ ਪਾਉਂਦਾ ਨਹੀਂ, ਜਨੇਊ ਵਾਸਤੇ ਸ਼ਹੀਦੀ ਪਾ ਜਾਂਦਾ। ਇਹ ਉਹਨਾਂ ਦਾ ਖੂਨ ਹੈ। ਤੂੰ ਇਹਨੂੰ ਠੱਗ ਤੇ ਲੁਟੇਰਾ ਸਮਝਦਾ? ਇਹ ਕੌਣ ਲੋਕ ਨੇ? ਇਹ ਤਾਂ ਸਭ ਦਾ ਭਲਾ ਮੰਗਣ ਵਾਲੇ, ਨਾ ਕੋਈ ਬੈਰੀ, ਇਹ ਤਾਂ ਉਹ ਨੇ ਬਾਈ। ਘਟਨਾ ਤੁਹਾਨੂੰ ਯਾਦ ਹੈ, ਮੈਂ ਤਾਂ ਸਿਰਫ ਧਿਆਨ 'ਚ ਥੋੜਾ ਜਿਹਾ ਫੀਲ ਕਰਕੇ ਵੇਖੋ ਇਹ ਗੱਲ ਕੀ ਹੈ। ਗੁਰੂ ਪਿਆਰਿਓ, ਜ਼ਾਲਮ ਉਧਰੋਂ ਚੜ ਕੇ ਆਇਆ। ਹੁਣ ਚੜ ਕੇ ਆਏ ਦਾ ਮੁਕਾਬਲਾ ਤਾਂ ਕਰਨਾ ਹੀ ਸੀ ਸਿੱਖਾਂ ਨੇ। ਉਹਦੇ ਫੱਟ ਲੱਗੇ, ਜ਼ਖਮੀ ਹੋ ਗਿਆ ਦੁਸ਼ਮਣ। ਸਾਖੀ ਸੁਣੀ ਹੈ, ਦਿਮਾਗ ਜਾਂ ਬੰਦ ਕਰਕੇ ਨਾ ਬੈਠਿਓ, ਧਿਆਨ ਨਾਲ ਸਮਝਿਓ। ਭਾਈ ਕਨ੍ਹਈਆ ਜੀ ਨੇ ਆਪਣੇ ਮੱਛਕ ਵਾਲਾ ਪਾਣੀ ਦਾ ਮੂੰਹ ਖੋਲਿਆ, ਮੱਛਕ ਦਾ ਮੂੰਹ ਖੋਲ ਕੇ ਪਾਣੀ ਪਿਲਾਉਣ ਲੱਗਿਆ। ਜ਼ਾਲਮ ਬੌਂਦਲਿਆ ਜਿਹਾ ਪਿਆ ਸੀ, ਦੋ ਕੁ ਘੁੱਟਾਂ ਪਾਣੀ ਦੀਆਂ ਭਰੀਆਂ, ਅੰਦਰ ਜਾਨ ਜੀ ਆਈ, ਥੋੜੀ ਜੀ ਸੁਰਤ ਜੀ ਆਈ। ਸਾਹਮਣੇ ਵੇਖਦਾ ਉਹ ਹੈਰਾਨ ਹੋ ਗਿਆ, ਕੀ ਪਾਣੀ ਪਿਲਾਉਣ ਕੌਣ ਆਇਆ? ਇਹਦੀ ਆਪਣੀ ਫੌਜ ਦਾ ਕੋਈ ਬੰਦਾ ਨਹੀਂ। ਉਹ ਸਿੱਖ ਪਾਣੀ ਪਿਲਾਈ ਜਾਂਦਾ, ਉਹ ਜਿਹਨੂੰ ਮਾਰਨ ਆਇਆ ਮੈਂ ਤਾਂ। ਦੁਸ਼ਮਣ ਮਾਰਨ ਜੋਗਾ ਹੀ ਨਹੀਂ ਰਿਹਾ, ਅੰਦਰੋਂ ਦੁਸ਼ਮਣੀੋਂ ਮਾਰਤੀ ਸਿੱਖ ਨੇ। ਮੱਛਕ ਨਾਲ ਪਾਣੀ ਪਿਲਾ ਕੇ ਅੰਦਰੋਂ ਦੁਸ਼ਮਣੀ ਮਾਰਤੀ। ਆਹ ਕਿਹਨੂੰ ਤੱਕ ਰਿਹਾ ਪਾਣੀ ਪਿਲਾਉਂਦੇ ਨੂੰ? ਜਿਹਦੀ ਗਰਦਨ ਧੌਣ ਤੋਂ ਵੱਖਰੀ ਕਰਨ ਵਾਸਤੇ ਆਇਆ, ਜਿਹਦੀ ਗਰਦਨ ਵੱਢਣ ਆਇਆ ਸੀ, ਉਹ ਅੱਗੋਂ ਮੱਛਕ ਦਾ ਮੂੰਹ ਖੋਲੀ ਖੜਾ, ਪਾਣੀ ਪੀ ਲੈ। ਪਾਣੀ ਪਿਲਾ ਕੇ ਹੁਣ ਅੱਗੇ ਨਹੀਂ ਤੁਰਿਆ ਭਾਈ ਕਨ੍ਹਈਆ, ਅੱਗੇ ਨਹੀਂ ਤੁਰਿਆ। ਉਹ ਹੈਰਾਨ ਬੰਦਾ ਪਰੇਸ਼ਾਨ ਹੋਇਆ ਬੈਠਾ ਵੀ ਹੁਣ ਕੀ ਕਰੂ ਇਹ। ਡੱਬੀ ਖੋਲ ਲਈ ਮੱਲਮ ਵਾਲੀ। ਦੁਸ਼ਮਣ ਨੇ ਹੈਰਾਨੀ ਨਾਲ ਪੁੱਛਿਆ ਕੀ ਕਰਨ ਲੱਗੇ ਆਂ? ਉਹ ਕਹਿੰਦਾ ਮੈਂ ਆ ਜਿਹੜੇ ਤੇਰੇ ਜ਼ਖਮਾਂ ਚੋਂ ਖੂਨ ਲਿਕੜਦਾ ਇਹਨਾਂ ਤੇ ਲਾਉਣੀ ਹੈ ਮੱਲਮ। ਇਹ ਮੱਲਮ ਮੈਂ ਪਹਿਲਾਂ ਨਹੀਂ ਸੀ ਲਾਉਂਦਾ, ਪਹਿਲਾਂ ਮੈਂ ਇਕੱਲਾ ਪਾਣੀ ਪਿਲਾਉਂਦਾ ਸੀ। ਮੇਰੇ ਗੁਰੂ ਨੂੰ ਪਤਾ ਲੱਗਿਆ, ਉਹਨੇ ਗਲਵੱਕੜੀ 'ਚ ਲੈ ਕੇ ਮੈਨੂੰ ਮੱਲਮ ਦਿੱਤੀ ਹੈ ਤੇਰੇ ਵਾਸਤੇ। ਓਏ ਆ ਜਿਹੜੇ ਤੇਰੇ ਜ਼ਖਮਾਂ ਤੇ ਅੱਜ ਮੈਂ ਮੱਲਮ ਲਾਉਣੀ ਹੈ, ਇਹ ਉਸੇ ਗੁਰੂ ਨੇ ਫੜਾਈ ਹੈ ਮੈਨੂੰ ਤੇਰੇ ਵਾਸਤੇ, ਜਿਹਤੇ ਤੂੰ ਚੜ ਕੇ ਆਇਆ ਹਮਲਾ ਕਰਨ ਵਾਸਤੇ।
ਇਹ ਤਾਂ ਉਹਨੇ ਫੜਾਈ ਹੈ ਮੈਨੂੰ ਤੇਰੇ ਵਾਸਤੇ, ਤੇਰੇ ਜ਼ਖਮਾਂ ਤੇ ਮੈਂ ਮੱਲਮ ਲਾਉਣ ਆਇਆ ਓਏ, ਉਹ ਗੁਰੂ ਨੇ ਦਿੱਤੀ ਹੈ। ਤੂੰ ਤਾਂ ਮਾਰਨ ਆਇਆ ਨਾ ਉਹਨੂੰ। ਜਦੋਂ ਤੂੰ ਟਸਕ ਰਿਹਾ ਨਾ ਸਾਹਮਣੇ ਜ਼ਖਮੀ ਹੋਇਆ, ਤੇਰਾ ਖੂਨ ਜਦੋਂ ਧਰਤੀ ਤੇ ਡਿੱਗ ਰਿਹਾ, ਮੇਰੇ ਗੁਰੂ ਨੂੰ ਚੰਗਾ ਨਹੀਂ ਲੱਗਦਾ। ਕਹਿੰਦੇ ਜ਼ਖਮੀ ਤਾਂ ਇਹਨਾਂ ਨੂੰ ਵੀ ਨਹੀਂ ਕਰਨਾ, ਆਪਾਂ ਤਾਂ ਮੱਲਮਾਂ ਲਾਓ। ਅਸੀਂ ਕਾਹਨੂੰ ਮਾਰਨਾ ਚਾਹੁੰਦੇ ਸੀ ਤੁਹਾਨੂੰ? ਸਾਡਾ ਜੀ ਨਹੀਂ ਸੀ ਕਰਦਾ ਤੁਹਾਡੇ ਫੱਟ ਲਾਈਏ। ਉਹ ਸੱਜਣੋ ਤੁਸੀਂ ਚੜ੍ਹ ਕੇ ਆ ਗਏ, ਹੁਣ ਆਪਣਾ ਬਚਾਅ ਤਾਂ ਅਸੀਂ ਕਰਨਾ ਹੀ ਸੀਗਾ। ਬਚਾਅ ਕਰਦਿਆਂ ਕਰਦਿਆਂ ਦੇ ਚਾਰ ਫੱਟ ਤੁਹਾਡੇ ਲੱਗ ਗਏ। ਜਦੋਂ ਖੂਨ ਡੁੱਲਣ ਲੱਗ ਗਿਆ, ਸਾਨੂੰ ਤਾਂ ਉਦੋਂ ਵੀ ਦੁੱਖ ਹੋਇਆ, ਕਿਉਂਕਿ ਸਾਡਾ ਗੁਰੂ ਤਾਂ ਸਭ ਦਾ ਹੀ ਭਲਾ ਮੰਗਣਾ ਸਿਖਾਉਂਦਾ। ਅਸੀਂ ਤਾਂ ਆਹ ਸਿੱਖੀ ਆ ਸਾਡੀ। ਅਸੀਂ ਨੋਟ ਕਰਿਓ ਇਹਨੂੰ, ਗੱਲ ਨੂੰ ਅੰਦਰ ਲੈ ਜਾਓ। ਅਸੀਂ ਜ਼ਖਮੀ ਕਾਹਨੂੰ ਕਰਨਾ ਚਾਹੁੰਦੇ ਸੀਗੇ? ਉਹ ਤੁਸੀਂ ਤਾਂ ਚੜ੍ਹ ਕੇ ਆ ਗਏ ਸਾਨੂੰ। ਹੁਣ ਬਚਾਅ ਕਰਨ ਵਾਰੀ ਜਦੋਂ ਅਸੀਂ ਵਾਰ ਕੀਤੇ, ਤੁਸੀਂ ਫੱਟੜ ਹੋ ਗਏ, ਫੱਟੜ ਹੋ ਗਏ। ਤੇ ਜਦੋਂ ਤੁਸੀਂ ਫੱਟੜ ਹੋ ਕੇ ਡਿੱਗੇ, ਸਾਡਾ ਗੁਰੂ ਕਹਿੰਦਾ ਉਹ ਡਿੱਗ ਕਾਹਤੋਂ ਪਏ ਓਏ, ਇੰਨੇ ਕਮਜ਼ੋਰ ਕਿਉਂ ਨੇ, ਇਹਨਾਂ ਦੇ ਮੱਲਮਾਂ ਲਾਓ ਓਏ, ਐ ਨਹੀਂ ਕਰਨਾ, ਆਪਾਂ ਕਿਹੜਾ ਮਾਰਨੇ ਆ ਬੰਦੇ, ਨਾ ਕੋ ਬੈਰੀ। ਤੇ ਭਾਈ ਕਨ੍ਹਈਏ ਦੇ ਵਾਰਸਾਂ ਨੂੰ ਕੋਈ ਟੁੱਚਰ ਜਿਹਾ ਬੰਦਾ ਉੱਠ ਕੇ ਕਹੇ ਤੁਸੀਂ ਬੰਦੇ ਗਲਤ ਹੋ, ਤੁਸੀਂ ਮਾਹੌਲ ਖਰਾਬ ਕਰਦੇ ਹੋ। ਇਸ ਕਰਕੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਹ ਗੱਲ ਧਿਆਨ 'ਚ ਰੱਖਿਓ, ਇਹ ਹਿੰਟ ਵੱਡਾ ਹੈ। ਡਿਊਟੀਆਂ ਨਿਭਾਓ ਸੋਹਣੇ ਢੰਗ ਨਾਲ, ਚੰਗੀ ਗੱਲ ਹੈ, ਪਰ ਗੁਰੂ ਦੇ ਪਿਆਰੇ ਸਿੱਖ ਨੂੰ ਤੁਸੀਂ ਕੋਈ ਵੀ ਕਿਸੇ ਥਾਂ ਤੇ, ਮੈਂ ਇੱਕ ਥਾਂ ਦੀ ਗੱਲ ਨਹੀਂ ਕਰ ਰਿਹਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵੀਰ, ਇੰਟੈਲੀਜੈਂਸੀ ਵਾਲੇ ਵੀਰ ਬੈਠੇ ਹੋਣਗੇ, ਨੋਟ ਕਰ ਲੈਣ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਬਹਾਦਰੀ ਦਿਖਾਉਣੀ ਹੈ, ਚਲੋ ਬਾਰਡਰ ਤੇ ਜਾਓ, ਉੱਥੇ ਜਾਓ। ਹੈਗੇ ਨੇ ਬਹੁਤ ਬਹਾਦਰ ਬੰਦੇ ਸਮਾਜ 'ਚ, ਸਿੱਖਾਂ ਤੇ ਰੋਹਬ ਮਾਰਨ ਵਾਸਤੇ ਲੋੜ ਆ, ਬਾਰਡਰ ਤੇ ਲੋੜ ਪੈ ਗਈ, ਜਾਓ ਜਾਓ, ਪਤਾ ਲੱਗੂਗਾ, ਉੱਥੇ ਜਾਓ। ਯਾਰ ਬਾਣੀ ਪੜ੍ਹਦੇ ਬੰਦਿਆਂ ਨੂੰ ਤੁਸੀਂ ਗੁਰੂ ਦਾ ਗਿਆਨ ਸਿੱਖਦਿਆਂ ਨੂੰ ਰਲ ਮਿਲ ਕੇ ਤੁਹਾਡੇ ਅੱਗ ਲੱਗਦੀ ਹੈ ਅੰਦਰ ਬਾਣੀ ਪੜ੍ਹਦਿਆਂ ਨੂੰ ਵੇਖ ਕੇ, ਫਿਰ ਇਸ ਦਾ ਇਲਾਜ ਸਾਡੇ ਕੋਲੇ ਨਹੀਂ ਹੈ। ਕੋਈ ਫੁਕੀ ਜਾਵੇ ਬਾਣੀ ਪੜ੍ਹਦੇ ਨੂੰ ਵੇਖ ਕੇ ਫੁਕੀ ਜਾਵੇ, ਸਾਡੇ ਲਵੇ ਕੋਈ ਇਲਾਜ ਨਹੀਂ। ਔਰ ਨਾ ਅਸੀਂ ਸਫਾਈਆਂ ਦੇਣੀਆਂ ਭਵਿੱਖ 'ਚ ਕਦੇ, ਅਸੀਂ ਨਹੀਂ ਸਫਾਈਆਂ ਦੇਣੀਆਂ, ਗੱਲ ਧਿਆਨ 'ਚ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਬਸ ਇੰਨੀ ਗੱਲ ਕਾਫੀ ਹੈ। ਅਸੀਂ ਸਭ ਦਾ ਭਲਾ ਮੰਗਣਾ ਸਾਨੂੰ ਗੁਰੂ ਨੇ ਸਿਖਾਇਆ। ਸਾਡਾ ਤਾਂ ਨਿਤਨੇਮ ਨਹੀਂ ਓਨਾ ਚਿਰ ਪੂਰਾ ਹੁੰਦਾ ਜਿੰਨਾ ਚਿਰ ਅਸੀਂ ਪੜ੍ਹਦੇ ਨਹੀਂ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਤੇ ਸਿੱਖ ਨੂੰ ਸਫਾਈਆਂ ਦੇਣੀਆਂ ਪੈਣਗੀਆਂ, ਮੈਂ ਇਮਾਨਦਾਰ ਹਾਂ, ਮੈਂ ਗਲਤ ਨਹੀਂ ਕੀਤਾ, ਅਸੀਂ ਬੰਦੇ ਚੰਗੇ ਆਂ ਜੀ, ਸਭ ਦਾ ਭਲਾ ਚਾਹੁੰਦੇ ਆਂ ਜੀ, ਅਸੀਂ ਨਹੀਂ ਦਿੰਦੇ ਸਫਾਈਆਂ। ਓਏ ਤੁਸੀਂ ਕੌਣ ਹੋ, ਕਿੱਥੋਂ ਦੇ ਆਏ ਹੋ, ਉੱਜੜ ਉਖੜ ਕੇ ਜੱਜ ਕਿੱਥੋਂ ਦੇ ਤੁਸੀਂ ਜੰਮੇ ਹੋ, ਤੁਸੀਂ ਕੌਣ ਹੋ ਸਿੱਖਾਂ ਨੂੰ ਪੁੱਛਣ ਵਾਲੇ ਆ, ਤੁਸੀਂ ਕੀ ਹੋ? ਤੁਸੀਂ ਦੱਸੋ ਕਿੰਨੇ ਬੰਦੇ ਮਰੇ ਤੁਹਾਡੇ, ਫਾਂਸੀਆਂ ਤੇ ਕਿੰਨੇ ਚੜ੍ਹੇ ਸੀਗੇ, ਕਾਲੇ ਪਾਣੀ ਕਿੰਨੇ ਗਏ ਨੇ ਤੁਹਾਡੇ, ਅੰਕੜੇ ਕੱਢ ਕੇ ਦੱਸੋ ਇੱਥੇ ਸਾਨੂੰ। ਕੋਈ ਜੱਜ ਬਣ ਕੇ ਬੈਠੇ ਹੋ, ਸਿੱਖਾਂ ਨੂੰ 2 ਮਿੰਟ ਲਾਉਂਦੇ ਹੋ ਬਲੇਮ ਲਾਉਣ ਨੂੰ ਸਿੱਖਾਂ ਤੇ। ਸਿੱਖ ਸਿੱਖ ਹੈ ਤੇ ਸਿੱਖ ਸਿੱਖ ਨਾ ਝੁਕਦਾ, ਨਾ ਡਰਦਾ, ਨਾ ਡਰਾਉਂਦਾ। ਅਸੀਂ ਤੁਹਾਡਾ ਵੀ ਭਲਾ ਚਾਹੁੰਦੇ ਹਾਂ, ਅਸੀਂ ਕਹਿੰਦੇ ਜਿਉਂ ਸਾਰੇ ਵਧੀਆ ਢੰਗ ਨਾਲ ਜ਼ਿੰਦਗੀ।
ਅਸੀਂ ਨਹੀਂ ਮੂਰਤੀਆਂ ਪੂਜਦੇ ਵੀਰ, ਜੇ ਤੁਸੀਂ ਪੂਜਦੇ ਹੋ ਅਸੀਂ ਪਿਆਰ ਨਾਲ ਤਾਂ ਕਹਾਂਗੇ ਪੂਜਣੀ ਨਹੀਂ ਚਾਹੀਦੀ, ਪਰ ਅਸੀਂ ਤੋੜਦੇ ਵੀ ਨਹੀਂ। ਜ਼ਿੰਦਗੀ ਭਰ ਚ ਅਸੀਂ ਨਹੀਂ ਮੂਰਤੀਆਂ ਤੋੜਦੇ। ਸਾਡਾ ਰਾਜ ਵੀ ਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਮੌਕੇ, ਅਸੀਂ ਨਹੀਂ ਮਸਜਿਦ ਤੇ ਕਿਸੇ ਦੇ ਝਰੀਟ ਮਾਰੀ। ਇਹ ਸਾਡਾ ਪਿਛੋਕੜ ਦੱਸਦਾ ਹੈ। ਅਸੀਂ ਤਾਂ ਇੱਕ ਵੀ ਮਸਜਿਦ ਨਹੀਂ ਢਾਹੀ, ਇੰਨੇ ਸ਼ਾਂਤੀ ਦੇ ਪੁਜਾਰੀ ਲੋਕ ਆ ਅਸੀਂ ਤਾਂ। ਇਸ ਕਰਕੇ ਸਾਨੂੰ ਆਪਣੇ ਆਪ ਨੂੰ ਸਮਝਣਾ ਚਾਹੀਦਾ ਕਿ ਅਸੀਂ ਕੀ ਆ ਤੇ ਗੁਰੂ ਨੇ ਸਾਨੂੰ ਬਣਾਇਆ ਕੀ ਹੈ। ਨਾ ਕੋ ਵੈਰੀ ਸਰਬੱਤ ਦਾ ਭਲਾ ਦਾ ਮਤਲਬ ਕੀ ਹੈ ਜੀ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਤੇ ਸਰਬੱਤ ਦੇ ਭਲੇ ਚ ਪਿੰਡ ਆਉਂਦਾ ਇਕੱਲਾ, ਸਟੇਟ, ਮੁਲਕ, ਸਰਬੱਤ ਦਾ ਭਲਾ ਸਾਰੇ ਬ੍ਰਹਮੰਡ ਦੇ ਹੀ ਭਲਾ ਚਾਹੁੰਦਾ। ਸਿੱਖ ਦੀ ਤਾਂ ਸੋਚ ਹੀ ਬੜੀ ਵੱਡੀ ਹੈ। ਸਿੱਖ ਨੂੰ ਕੋਈ ਪੁੱਛੇ ਵੀ ਤੂੰ ਦੇਸ਼ ਦਾ ਭਲਾ ਚਾਹੁੰਦਾ, ਓਏ ਮੂਰਖਾ ਇਹ ਤਾਂ ਉਦੋਂ ਵੀ ਵੱਡਾ ਭਲਾ ਚਾਹੁੰਦਾ, ਸਾਰਿਆਂ ਦਾ ਭਲਾ ਚਾਹੁੰਦਾ, ਸਾਰਿਆਂ 'ਚ ਮੁਲਕ ਵੀ ਆ ਗਿਆ, ਤੂੰ ਤਾਂ ਛੋਟੀ ਗੱਲ ਕਰੀ ਜਾਂਦਾ। ਅਸੀਂ ਇੰਡੀਆ ਦਾ ਵੀ ਭਲਾ ਚਾਹੁੰਦੇ ਹਾਂ, ਇੰਡੀਆ ਦਾ ਹੀ ਭਲਾ ਨਹੀਂ ਚਾਹੁੰਦੇ। ਫਿਰ ਨੋਟ ਕਰ ਰਹੇ ਹੋ ਜੀ, ਸਰਬੱਤ ਦੇ ਭਲੇ ਦਾ ਮਤਲਬ ਕੀ? ਸਭ ਦਾ ਭਲਾ। ਇੰਡੀਆ ਦਾ ਵੀ ਭਲਾ ਚਾਹੁੰਦੇ ਆ, ਇੰਡੀਆ ਦਾ ਹੀ ਭਲਾ ਨਹੀਂ ਚਾਹੁੰਦੇ। ਹੀ ਤੇ ਵੀ ਦਾ ਫਰਕ ਹੈ ਬਸ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਮੁਲਕ ਇਕੱਲਾ ਵਸੇ, ਬਾਕੀ ਉੱਜੜ ਜਾਣ, ਬਾਕੀ ਥਾਵੇਂ ਅੱਗ ਲੱਗ ਜੇ। ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਆ ਜੇ ਅੰਦਰੋਂ ਵੀ ਦੁਨੀਆ ਫੁੱਕ ਰਹੀ ਹੈ ਵਿਕਾਰਾਂ 'ਚ, ਭਾਵੇਂ ਬਾਹਰ ਅੱਗ ਲੱਗੀ ਹੈ, ਅਸੀਂ ਤਾਂ ਬਾਣੀ ਰਾਹੀਂ ਇਹੀ ਅਰਦਾਸ ਕਰਨੀ ਹੈ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਇਹ ਸਿਖਾਇਆ ਗੁਰੂ ਨੇ ਆਪਾਂ ਨੂੰ, ਇਹੋ ਜਿਹੇ ਸਿੱਖ ਬਣ ਕੇ ਵਿਚਰਨਾ ਸਮਾਜ 'ਚ ਆਪਾਂ ਸਭ ਦੇ ਭਲਾ ਭੈਣ ਭਾਈਆਂ ਦਾ। ਠੀਕ ਹੈ, ਵਿਚਾਰਧਾਰਕ ਤੌਰ ਤੇ ਮਤਭੇਦ ਹੁੰਦੇ ਨੇ, ਦੁਨੀਆ ਸਾਰੀ ਦੁਨੀਆ ਦੇ ਇੱਕ ਵਿਚਾਰ ਨਹੀਂ ਹੁੰਦੇ। ਪਿਆਰ ਨਾਲ ਗੱਲ ਦੱਸਣੀ ਹੈ ਬਾਣੀ ਦੀ, ਉਹ ਨਹੀਂ ਮੰਨਦਾ ਨਾ ਮੰਨੇ, ਲੜਨਾ ਥੋੜਾ, ਭਿੜਨਾ ਥੋੜਾ, ਇਹ ਤਾਂ ਗੱਲਾਂ ਹੀ ਨਹੀਂ ਸਿਖਾਈਆਂ ਆਪਾਂ, ਝਗੜਾ ਨਹੀਂ ਸਿਖਾਇਆ ਅਸੀਂ, ਸਾਨੂੰ ਨਹੀਂ ਕਿਤੇ ਲੜਨ ਲੜਨ ਦੀ ਲੋੜ, ਨਾ ਹੀ ਲੜਨ ਵਾਲੇ ਬੰਦੇ ਆ ਆਪਾਂ। ਇਸ ਕਰਕੇ ਧਿਆਨ ਰੱਖਿਓ ਇਹਨਾਂ ਨੁਕਤਿਆਂ ਨੂੰ। ਨਾ ਕੋ ਵੈਰੀ, ਇਹਦੇ ਅਰਥ ਬਣਦੇ ਆ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ, ਸਾਰਿਆਂ ਨਾਲ ਹੀ ਬਣਦੀ ਹੈ। ਇਸੇ ਕਰਕੇ ਤਾਂ ਸਾਡੇ ਬਾਬੇ ਨੂੰ, ਗੁਰੂ ਨਾਨਕ ਨੂੰ ਹਿੰਦੂ ਵੀਰ ਨਾਨਕ ਦੇਵ ਕਹਿੰਦੇ ਸੀ, ਕਹਿੰਦੇ ਸਾਡਾ ਇੰਨਾ ਪਿਆਰਾ ਹੈ ਗੁਰੂ ਨਾਨਕ ਤਾਂ। ਜੋਗੀ ਕਹਿੰਦੇ ਨਹੀਂ ਨਹੀਂ, ਨਾਨਕ ਤਾਂ ਨਾਥ ਹੈ। ਮੁਸਲਮਾਨ ਕਹਿੰਦੇ ਨਾਨਕ ਸ਼ਾਹ ਹੈ। ਹਰ ਕੋਈ ਬਾਬੇ ਨੂੰ ਆਪਣਾ ਬਣਾਉਣਾ ਚਾਹੁੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਘਰ ਘਰ ਬਾਬਾ ਪੂਜੀਐ ਹਿੰਦੂ ਮੁਸਲਮਾਨ ਗੁਆਈ। ਮਜ਼ਹਬਾਂ ਤੋਂ ਉੱਪਰ ਉੱਠ ਕੇ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਘਰ ਘਰ 'ਚ ਬਾਬੇ ਦੀ ਗੱਲ ਚੱਲਣੀ, ਘਰ ਘਰ 'ਚ ਹੀ, ਕਿਉਂਕਿ ਸਿੱਖੀ ਆਈ ਵੱਡੀ। ਸਤਿਗੁਰੂ ਜਦੋਂ ਸਾਰਿਆਂ ਦੀ ਭਲਾ ਮਨਾਉਂਦਾ, ਨਾਨਕ ਸਤਿਗੁਰ ਐਸਾ ਜਾਣੀਐ ਜੋ ਸਭ ਸਹਿ ਲਏ ਮਿਲਾਏ ਜੀਓ। ਗੁਰੂ ਕੱਲੇ ਸਿੱਖਾਂ ਦਾ ਭਲਾ ਕਰਨ ਥੋੜਾ ਆਇਆ। ਪੜਿਓ ਜੀ ਬਾਣੀ, ਪਹਿਲੀ ਪੰਕਤੀ 'ਚ ਕੀ ਕਹਿੰਦੇ ਭੱਟ ਜੀ? ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ, ਤਾਰਨ ਮਨੁੱਖਿਆ ਜਨ ਕੀਓ ਪ੍ਰਗਾਸ। ਮਨੁੱਖ ਮਾਤਰ ਦਾ ਭਲਾ ਕਰਨ ਵਾਸਤੇ ਆਏ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਚੜਿਆ ਸੋਧਣ ਧਰਤ ਲੁਕਾਈ। ਹੁਣ ਲੁਕਾਈ 'ਚ ਕਿਹੜਾ ਇਕੱਲੇ ਸਿੱਖ ਹੀ ਆਉਂਦੇ ਆ, ਲੁਕਾਈ 'ਚ ਹਿੰਦੂ ਵੀਰ ਵੀ ਆ ਗਏ, ਮੁਸਲਮ ਭਰਾ ਵੀ ਆ ਗਏ, ਸਾਰੀ ਦੁਨੀਆ ਹੀ ਆ ਗਈ। ਇਹ ਤਾਂ ਲੁਕਾਈ ਦੇ ਭਲੇ ਵਾਸਤੇ ਆ ਬਾਣੀ ਤਾਂ। ਬਾਣੀ ਤਾਂ ਸਭ ਦਾ ਹੀ ਭਲਾ ਸਿਖਾਉਂਦੀ ਹੈ। ਤੇ ਮੈਂ ਕਹਿੰਦਾ ਬਾਕੀ ਗੱਲਾਂ ਛੱਡੋ, ਇੱਕ ਪੰਕਤੀ ਆ, ਨਾ ਕੋ ਬੈਰੀ ਨਹੀਂ ਬੇਗਾਨਾ, ਦੁਨੀਆ ਦੇ ਦਿਮਾਗ 'ਚ ਵਸ ਜੇ, ਬਾਰਡਰ ਤੇ ਅਰਬਾਂ ਰੁਪਈਆ ਖਰਚਣ ਦੀ ਲੋੜ ਹੀ ਨਹੀਂ, ਪੂਰਾ ਬ੍ਰਹਮੰਡ ਹੀ ਇੱਕ ਪਿੰਡ ਬਣ ਜੂ। ਅੱਜ ਤਾਂ ਇੱਕ ਪਿੰਡ 'ਚ ਕਈ ਕਈ ਟੁਕੜੀਆਂ ਹੋਈਆਂ ਹੁੰਦੀਆਂ ਨੇ ਨਾ, ਤੇ ਜੇ ਬਾਣੀ ਨਾਲ ਦੇ ਨੇੜੇ ਲੱਗ ਗਏ, ਪੂਰਾ ਬ੍ਰਹਮੰਡ ਇੱਕ ਪਿੰਡ ਬਣ ਜੂ। ਮਰਨੇ ਨਹੀਂ ਸਰਹੱਦਾਂ ਤੇ ਬੰਦੇ, ਉਹ ਮਰੇ ਭਾਵੇਂ ਕਿਸੇ ਮੁਲਕ ਦਾ ਮਰੇ, ਪਰ ਪਿਆਰਿਓ ਮਰਦੇ ਤਾਂ ਮਾਵਾਂ ਦੇ ਪੁੱਤ ਹੀ ਨੇ। ਮੀਡੀਆ ਵਾਲੇ ਤਾਂ ਦੋਨੇ ਪਾਸੋਂ ਚੱਕ ਦਿੰਦੇ ਆ ਗੱਲ ਨੂੰ, ਸਾਰੇ ਤਾਂ ਨਹੀਂ, ਬਹੁਤਾ ਜਿਹੜਾ ਵੱਡਾ, ਇੰਨੇ ਮਾਰਤੇ ਉਹਨਾਂ ਦੇ, ਇੰਨੇ ਮਾਰਤੇ, ਉਹ ਮਾਂ ਦਾ ਪੁੱਤ ਹੀ ਸੀ ਉਹ ਜਿਹੜਾ ਮਾਰਿਆ, ਖੂਨ ਸੀ ਉਹਦੇ 'ਚ ਵੀ, ਬੰਦਾ ਹੈ ਉਹ ਵੀ, ਵੈਸੇ ਤਾਂ ਹੈ ਬੰਦਾ ਹੀ ਸੀ ਜਿਹੜਾ ਮਾਰਿਆ ਉਹ। ਤੇ ਗੁਰੂ ਕਹਿੰਦਾ ਇਹ ਨਹੀਂ ਕੰਮ ਤੈਨੂੰ ਸਿਖਾਉਣਾ ਸਿੱਖਾਂ ਮੈਂ, ਇੰਨੇ ਮਾਰਤੇ ਇੰਨੇ ਮਾਰਤੇ। ਇਹ ਮੰਨੂ ਸਿਮਰਤੀ ਦੇ ਪੁਜਾਰੀ ਹੈ ਜਿਹੜੇ ਘਰ ਦੇ ਘਰ ਅਗਲੇ ਦੇ ਉੱਜੜ ਕੇ ਪਟਾਕੇ ਚਲਾਉਂਦੇ ਆ। ਨਾ ਨਾ ਬਈ, ਅਸੀਂ ਕਿਵੇਂ ਪਟਾਕੇ ਚਲਾਵਾਂਗੇ, ਅਸੀਂ ਤਾਂ ਸਭ ਦਾ ਭਲਾ, ਅਸੀਂ ਤਾਂ ਦੁਸ਼ਮਣ ਦੇ ਜ਼ਖਮ ਨਹੀਂ ਝੱਲਦੇ, ਮੱਲਮ ਪੱਟੀ ਕਰਦੇ ਆ। ਗੁਰੂ ਤਾਂ ਇਹੋ ਜਿਹੇ ਬਣਾਉਂਦਾ, ਪਟਾਕੇ ਕਿਵੇਂ ਚਲਾ ਲੂ ਸਿੱਖ ਗੁਰੂ ਦਾ? ਗੁਰੂ ਨੇ ਤਾਂ ਆਹ ਬਣਾਇਆ ਤੁਹਾਨੂੰ, ਸਮਝ ਲਓ। ਸਰਬੱਤ ਦਾ ਭਲਾ ਮੰਗਣ ਵਾਲੇ ਤੇ ਮੰਨੂ ਸਿਮਰਤੀ ਇਹ ਫਰਕ ਹੈ। ਉਹ ਤਾਂ ਪਟਾਕੇ ਤੋਂ ਖੁਸ਼ੀ, ਨਾਲੇ ਸਿੱਖ ਤਾਂ ਵੈਸੇ ਵੀ ਕਿਵੇਂ ਖੁਸ਼ੀ ਮਨਾਵੇ। ਦਰਬਾਰ ਸਾਹਿਬ ਸਿੱਖ ਦਾ ਹਿਰਦਾ ਇਹ ਤੋਂ ਬਿਨਾਂ ਬਚਦਾ ਨਹੀਂ, ਤੇ ਦਰਬਾਰ ਸਾਹਿਬ 'ਚ ਖੜ ਕੇ ਅਰਦਾਸ ਕਰਦਾ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਦਰਬਾਰ ਸਾਹਿਬ ਤੋਂ ਬਿਨਾਂ ਬਚਦਾ ਨਹੀਂ ਇਹ। ਦਰਬਾਰ ਸਾਹਿਬ 'ਚ ਖੜ ਕੇ ਦਰਸ਼ਨ ਦਿਦਾਰੇ ਨਨਕਾਣਾ ਸਾਹਿਬ ਦੇ ਮੰਗਦਾ। ਦਰਬਾਰ ਸਾਹਿਬ ਵੀ ਸਾਡਾ ਤੇ ਨਨਕਾਣਾ ਸਾਹਿਬ ਵੀ ਸਾਡਾ। ਅਸੀਂ ਦਰਬਾਰ ਸਾਹਿਬ ਦੀ ਚੜ੍ਹਦੀ ਕਲਾ ਵੀ ਚਾਹੁੰਦੇ, ਨਨਕਾਣਾ ਸਾਹਿਬ ਦੀ ਵੀ ਚੜ੍ਹਦੀ ਕਲਾ ਚਾਹੁੰਦੇ। ਇਸ ਤਾਂ ਚਾਹਾਂਗੇ ਬਈ। ਕਿਸੇ ਨੂੰ ਲੱਗ ਸਕਦੀ ਹੈ ਕੋਈ ਧਰਤੀ ਨਰਕ ਆਪਦੇ, ਉਹਨਾਂ ਦੇ ਕਲੇਸ਼ ਹੋਣਗੇ। ਹੋਰ ਵੀ ਇੰਡੀਆ ਦੇ ਬਥੇਰੇ ਬਾਰਡਰ ਨੇ, ਇਹ ਜਵਾਬ ਦੇਣਾ ਪਊ ਇਹਨਾਂ ਨੂੰ ਜਿਹੜੇ ਆਉਣਗੇ ਤੁਹਾਡੇ ਕੋਲੇ ਭੀਖ ਮੰਗਣ ਵਾਸਤੇ। ਮੇਰਾ ਕਿਸੇ ਧਿਰ ਨਾਲ ਕੋਈ ਸੰਬੰਧ ਨਹੀਂ। ਇਹ ਜਵਾਬ ਦੇਣਾ ਪਊਗਾ ਗ੍ਰਹਿ ਮੰਤਰੀ ਨੂੰ, ਭਾਰਤ ਸਰਕਾਰ ਦੇ ਨੂੰ, ਕਿ ਇੰਡੀਆ ਦੇ ਬਾਰਡਰ ਬਹੁਤ ਪਾਸਿਓਂ ਲੱਗਦੇ ਨੇ, ਪਰ ਇਹ ਬਾਰਡਰ, ਇਹ ਜਿਹੜਾ ਪੰਜਾਬ ਵਾਲਾ ਬਾਰਡਰ ਤੇ ਬੰਦੇ ਕਿਉਂ ਮਰਦੇ ਨੇ, ਇੱਥੇ ਕੀ ਗੱਲ ਹੋ ਗਈ ਐਡੀ? ਹੋਰ ਵੀ ਸਟੇਟਾਂ ਨੇ, ਮੈਂ ਨਾਂ ਲੈ ਕੇ ਕਿਸੇ ਨੂੰ ਨੀਵਾਂ ਨਹੀਂ ਕਹਿ ਰਿਹਾ, ਸਟੇਟਾਂ ਹੋਰ ਵੀ ਹੈਗੀਆਂ ਨੇ। ਇੰਡੀਆ ਦਾ ਸਰਹੱਦ ਕੱਲੀ ਪੰਜਾਬ ਨਾਲ ਹੀ ਤਾਂ ਨਹੀਂ ਜੜਦੀ, ਪੰਜਾਬ ਨਾਲ ਹੀ ਹੈ ਇਕੱਲੀ, ਬਾਕੀ ਨਹੀਂ। ਹੋਰ ਵੀ ਬਾਰਡਰ ਨੇ, ਹੋਰ ਵੀ ਸਟੇਟਾਂ ਨੇ। ਉਹ ਅਸੀਂ ਉੱਥੇ ਲੜਾਈ ਨਹੀਂ ਚਾਹੁੰਦੇ, ਅਸੀਂ ਤਾਂ ਕਹਿੰਦੇ ਹਾਂ ਸ਼ਾਂਤੀ ਨਾਲ ਰਹੋ। ਉਹ ਤੁਸੀਂ ਠੰਡੇ ਕਮਰਿਆਂ 'ਚ ਬਹਿ ਕੇ ਗਰਮ ਬਿਆਨ ਦੇਈ ਜਾਂਦੇ ਹੋ, ਉੱਥੇ ਤਾਂ ਬਾਰਡਰ ਤੇ ਤਾਂ ਪੁਲਿਸ ਫੌਜ ਲੜਦੀ ਹੈ ਨਾ।
ਕੋਈ ਇਹੋ ਜਿਹਾ ਸਿਸਟਮ ਤਾਂ ਨਹੀਂ ਹੈ, ਮੈਨੂੰ ਤਾਂ ਪਤਾ ਨਹੀਂ, ਜੇ ਹੋਵੇ ਮੈਂ ਕਹਿੰਦਾ ਹੋਣਾ ਚਾਹੀਦਾ ਸੀ ਵੀ ਕੋਈ ਇਦਾਂ ਦਾ ਸਿਸਟਮ ਬਣਦਾ ਹੋਵੇ ਵੀ ਸੈਨਾ ਨਹੀਂ ਲੜੂ ਐਤਕੀ, ਦੋਨੇ ਪਾਸੇ ਪਾਰਲੀਮੈਂਟ ਵਾਲੇ ਆਉਣਗੇ, ਇਹਨਾਂ ਦੇ ਕਰਾਵੇ ਉੱਥੇ ਘੋਲ, ਚਲੋ ਤੁਸੀਂ ਵੀ ਇੱਧਰ ਰੁਕੋ ਭਾਈ ਫੌਜੀਓ, ਤੁਸੀਂ ਵੀ ਇਹਨਾਂ ਨੂੰ ਲੜਾਓ ਜਿਹੜੇ ਬਹੁਤੇ ਔਖੇ ਹੁੰਦੇ ਆ। ਬੈਠ ਕੇ ਏਸੀ ਰੂਮਾਂ 'ਚ ਲੋਕਾਂ ਦੇ ਮੁੰਡੇ ਮਰਵਾਉਣ ਵਾਲੇ ਬਿਆਨ ਦੇਈ ਜਾਂਦੇ ਆ। ਇਸ ਕਰਕੇ ਸਿੱਖ ਕੌਮ ਸਭ ਦਾ ਭਲਾ ਚਾਹੁੰਦੀ ਹੈ ਤੇ ਸਿੱਖ ਕਦੇ ਵੀ ਲੜਾਈ ਪੜਾਈ ਨਹੀਂ ਚਾਹੁੰਦਾ। ਇਹ ਇੱਕ ਠੋਕ ਕੇ ਕਹਿਣਾ ਪਊ ਸਿੱਖਾਂ ਨੂੰ, ਸਾਡਾ ਨੁਕਸਾਨ ਹੈ ਯਾਰ, ਸਾਡਾ ਕਿਸੇ ਦਾ ਨੁਕਸਾਨ ਅਸੀਂ ਆਪਣਾ ਨੁਕਸਾਨ ਮੰਨਦੇ ਹਾਂ। ਕਿਸੇ ਹਿੰਦੂ ਵੀਰ ਦਾ ਵੀ ਕਿਉਂ ਨੁਕਸਾਨ ਹੋਵੇ, ਇਹ ਸਿਖਾਇਆ ਗੁਰੂ ਨੇ ਆਪਾਂ ਨੂੰ। ਕਿਸੇ ਮੁਸਲਮ ਭਰਾ ਦਾ ਨੁਕਸਾਨ ਕਿਉਂ ਹੋਵੇ? ਸਰਬੱਤ ਦਾ ਭਲਾ ਕੀ ਹੈ ਫਿਰ? ਸਭ ਦਾ ਭਲਾ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ, ਜੋ ਪ੍ਰਭ ਕੀਨੋ ਸੋ ਭਲ ਮਾਨਿਓ। ਰੱਬ ਦੀ ਰਜ਼ਾ 'ਚ ਚੱਲਣ ਵਾਲੇ ਲੋਕ। ਇਹ ਮੱਤ ਦਿੱਤੀ ਕਿਹਨੇ ਐ ਇੰਨੀ ਪਿਆਰੀ ਮੱਤ? ਇਹ ਸੁਮੱਤ ਸਾਧੂ ਤੇ ਪਾਈ। ਸਾਧੂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਨੇ ਮੱਤ ਦਿੱਤੀ ਹੈ ਕਿ ਸਭ ਦਾ ਭਲਾ। ਮੈਂ ਕਹਿੰਦਾ ਗੱਲ ਨੂੰ ਤੁਸੀਂ ਸੁਰਤ 'ਚ ਸੋਚ ਕੇ ਤਾਂ ਵੇਖੋ ਠੰਡੇ ਦਿਮਾਗ ਨਾਲ, ਜਿੰਨੀਆਂ ਆਪਾਂ ਗੱਲਾਂ ਕੀਤੀਆਂ ਅੱਜ ਘਰੇ ਬਹਿ ਕੇ ਸੋਚਿਓ ਵੀ ਸਾਰਿਆਂ ਦਾ ਭਲਾ। ਵੀ ਯਾਰ ਤਿਲਕ ਅਸੀਂ ਤਾਂ ਲਾਉਂਦੇ ਨਹੀਂ ਬਾਈ, ਲਾਉਂਦੇ ਨਹੀਂ ਤਿਲਕ। ਉਹ ਕਹਿੰਦਾ ਜੀ ਮੇਰਾ ਤਾਂ ਧੱਕੇ ਨਾਲ ਲਹਾਉਂਦੇ ਨੇ। ਜਦੋਂ ਆਏ ਸੀਗੇ ਬਾਬੇ ਕੋਲੇ, ਸਾਖੀ ਮੈਨੂੰ ਪਤਾ ਸਭ ਨੂੰ ਯਾਦ ਹੈ, ਤੁਸੀਂ ਇਹਨੂੰ ਫੀਲ ਕਰੋ ਗੱਲ ਨੂੰ ਵੀ ਗੱਲ ਕੀ ਹੈ। ਕਹਿੰਦੇ ਸਾਡੇ ਜਨੇਊ ਨੂੰ ਖਤਰਾ ਹੈ। ਬਾਬਾ ਕਹਿੰਦਾ ਮੈਂ ਤਾਂ ਪਹਿਲੇ ਜਾਮੇ 'ਚ ਹੀ ਨਹੀਂ ਪਾਇਆ। ਕਹਿੰਦਾ ਲਹਾਉਂਦੇ ਨੇ ਜੀ ਸਾਤੋਂ। ਕਹਿੰਦੇ ਮੈਂ ਤਾਂ ਆਪ ਨਹੀਂ ਪਾਉਂਦਾ ਇਹ। ਕਹਿੰਦਾ ਜੀ ਧੱਕੇ ਨਾਲ ਲਹਾਉਂਦੇ ਨੇ। ਕਹਿੰਦੇ ਧੱਕੇ ਨਾਲ ਤਾਂ ਫਿਰ ਤੇਰਾ ਵੀ ਨਹੀਂ ਲਹਿਣ ਦਿੰਦੇ, ਕੋਈ ਨਾ ਫਿਕਰ ਨਾ ਕਰ। ਪਾਉਂਦਾ ਤਾਂ ਮੈਂ ਵੀ ਨਹੀਂ ਇਹ, ਪਰ ਧੱਕੇ ਨਾਲ ਤੇਰਾ ਵੀ ਨਹੀਂ ਲਹਿਣ ਦਿੰਦੇ, ਉਹ ਕੋਈ ਗੱਲ ਨਹੀਂ, ਫਿਕਰ ਨਾ ਕਰ। ਆਹ ਗੱਲਾਂ ਨੇ ਸਿੱਖੀ ਦੀਆਂ। ਸਭ ਮੈਂ ਰਬ ਰਹਿਆ ਪ੍ਰਭ ਏਕੈ, ਪੇਖ ਪੇਖ ਨਾਨਕ ਵਿਗਸਾਈ। ਵੀ ਪੂਰੇ ਬ੍ਰਹਮੰਡ 'ਚ ਹੀ ਉਹ ਵਿਆਪਕ ਹੈ, ਸਾਰਿਆਂ 'ਚ ਹੀ ਪ੍ਰਮਾਤਮਾ ਹੈ। ਸਗਲ ਬਨਸਪਤ ਮਾਹੇ ਵਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸਾਰਿਆਂ 'ਚ ਹੀ ਰੱਬ ਹੈ ਤੇ ਸਾਰਿਆਂ 'ਚ ਵੇਖ ਕੇ ਸਿੱਖ ਦਾ ਹਿਰਦਾ ਖਿੜਨਾ ਚਾਹੀਦਾ। ਕੋਈ ਕਿਸੇ ਮਜ਼ਹਬ ਦਾ ਬੰਦਾ, ਕਿਸੇ ਫਿਰਕੇ ਦਾ, ਕਿਸੇ ਮੁਲਕ ਦਾ, ਸਾਰੀ ਦੁਨੀਆ ਨੂੰ ਵੇਖ ਕੇ ਆਪਾਂ ਨੂੰ ਤਾਂ ਚਾਅ ਚੜ੍ਹਨਾ ਚਾਹੀਦਾ। ਕਿਉਂ ਭਲਾ? ਇਹਦੇ ਵਿੱਚ ਵੀ ਉਹੀ ਹੈ, ਸਭ ਮੈਂ ਜੋਤ ਜੋਤ ਹੈ। ਇਹ ਕਿੱਥੇ ਹੈ ਤੁਰਨ ਜੋਗਾ? ਇਹ ਕਿੱਥੇ? ਤਾਂ ਇਹ ਤਾਂ ਉਂਗਲੀ ਨਹੀਂ ਮਾੜੀ ਜੀ ਹਿਲਾਈ ਜਾਣੀ। ਇਹਦੇ ਵਿੱਚ ਵੀ ਉਹੀ ਤੁਰਿਆ ਫਿਰਦਾ ਅਸਲ 'ਚ, ਕਿਉਂਕਿ ਜਹ ਜਹ ਪੇਖੋਂ। ਇਸ ਕਰਕੇ ਧਿਆਨ ਰੱਖੀਏ ਆਪਾਂ ਸਾਰੇ ਭੈਣ ਭਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਦੇਖੋ ਸਾਰੀਆਂ ਗੱਲਾਂ ਤੁਸੀਂ ਜਾਣਦੇ ਹੋ, ਸਮਝਦਾਰ ਬੰਦੇ ਹੋ ਸਾਰੇ, ਭੈਣਾਂ ਵੀ, ਮਾਵਾਂ, ਵੀਰ, ਬਜ਼ੁਰਗ, ਦੱਸਣ ਦੀ ਲੋੜ ਨਹੀਂ ਹੈ ਕਿ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿੰਨੇ ਭੈਣ ਭਰਾਵਾਂ ਨੇ ਪਾਠ ਕੀਤਾ, ਵੇਖੋ ਇਹ ਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਹੋਈ ਹੈ। ਤਾਂ ਮੈਂ ਥੋੜਾ ਬਾਣੀ ਵਿੱਚੋਂ, ਇਤਿਹਾਸ ਵਿੱਚੋਂ ਹਿੰਟ ਦੇ ਕੇ ਥੋੜੀ ਜਿਹੀ ਬੇਨਤੀ ਕੀਤੀ। ਸਿੱਖੀ ਤਾਂ ਵੱਡੀ ਗੱਲ ਹੈ ਬਾਈ, ਕਿਸੇ ਨਿਰਪੱਖ ਬੰਦੇ ਨੇ ਨਹੀਂ ਦੂਜੇ ਵਾਸਤੇ ਜਾਨ ਦਿੱਤੀ, ਨਾ ਕਿਸੇ ਹੋਰ ਫਿਰਕੇ ਦੀ ਦਿੱਤੀ, ਸਿੱਖੀ ਚ ਨਹੀਂ ਇਹ ਤਾਂ ਸਾਰੀਆਂ ਗੱਲਾਂ। ਇਸ ਕਰਕੇ ਸਭ ਤੋਂ ਮਾਣ ਵਾਲੀ ਗੱਲ ਹੈ, I am proud to be Sikh.
ਇਹ ਮਾਹੌਲ, ਇਹ ਸਟਿੱਕਰ ਨਹੀਂ ਲਾਉਣੇ ਪੈਣੇ ਕਿਤੇ ਕਹੋ ਦੂਜੇ ਵਾਂਗੂ ਲਾ ਲਓ। ਉਹ ਸਟਿੱਕਰਾਂ ਵਾਲੀਆਂ ਗੱਡੀਆਂ ਦਾ ਤਾਂ ਅਰਥ ਤੁਸੀਂ ਸਮਝਦੇ ਹੋ ਸਾਰੇ ਵੀ ਨਸ਼ਾ ਪੱਤਾ ਹੋਊ, ਕਿਉਂਕਿ ਘੇਰਦਾ ਨਹੀਂ ਫਿਰ ਪੁਲਿਸ ਵਾਲਾ ਕੋਈ। ਉਹ ਨਹੀਂ, ਇਹ ਤਾਂ ਤੁਹਾਡੇ ਅੰਦਰੋਂ ਨਿਕਲੂ ਗੱਲ। ਇਹ ਸਟਿੱਕਰ ਵੀ ਨਹੀਂ ਲਾਉਣ ਦੀ ਲੋੜ, ਮੈਂ ਤੁਹਾਨੂੰ ਸਾਫ਼ ਕਹਾਂ, ਇਹ ਤਾਂ ਅੰਦਰੋਂ ਨਿਕਲੂ ਵੀ ਮੈਨੂੰ ਤਾਂ ਸਿੱਖ ਹੋਣ ਤੇ ਮਾਣ ਹੈ। ਕੋਈ ਤੁਹਾਨੂੰ ਬੰਦਾ ਕੋਈ ਵੀ ਸਮਾਜ 'ਚ ਪੁੱਛੂ ਵੀ ਤੁਸੀਂ ਕਿਵੇਂ ਹੋ ਬੰਦੇ ਭਲੇ ਮਾਨਸ ਹੋ, ਠੇਕ ਠੋਕ ਕੇ ਕਹਿ ਦਿਓ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ ਬਸ। ਜੇ ਉਦੋਂ ਬਾਅਦ ਕੋਈ ਪੁੱਛੇ ਵੀ ਤੂੰ ਗਲਤ ਕੰਮ ਤਾਂ ਨਹੀਂ ਕੋਈ ਕੀਤਾ, ਵੀ ਤੈਨੂੰ ਸੁਣਿਆ ਨਹੀਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਤੈਨੂੰ ਸੁਣਿਆ ਨਹੀਂ ਹੋਈ। ਉਹ ਕਹੇ ਨਹੀਂ ਯਾਰ ਤੂੰ ਚੋਰੀ ਤਾਂ ਨਹੀਂ ਕੀਤੀ, ਤੇਰਾ ਨਾਂ ਲੱਗਦਾ ਉਹ ਤੇਰਾ ਦਿਮਾਗ ਖਰਾਬ ਹੈ, ਤੈਨੂੰ ਸੁਣਿਆ ਨਹੀਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ। ਓਏ ਸਾਡੀਆਂ ਰਗਾਂ 'ਚ ਉਹਨਾਂ ਦਾ ਖੂਨ ਹੈ ਵੀ ਸਾਡੀ ਗਵਾਹੀ ਤੇ ਤਾਂ ਕਿਸੇ ਮੌਕੇ ਫੈਸਲੇ ਹੁੰਦੇ ਰਹੇ ਨੇ। ਕਾਜੀ ਨੇ ਫੈਸਲਾ ਕਰ ਦਿੱਤਾ ਸੀਗਾ, ਕਹਿੰਦਾ ਮੈਂ ਆਹ ਕੇਸ ਆਇਆ, ਇਹ ਕੇਸ ਦੇ ਵਿੱਚ ਇੱਕ ਸਿੱਖ ਹੈ, ਇਹਦੀ ਗਵਾਹੀ ਸੁਣ ਕੇ ਫੈਸਲਾ ਦਿੰਨਾ, ਕਿਉਂਕਿ ਸਿੱਖ ਤਾਂ ਕਦੇ ਝੂਠ ਬੋਲਦਾ ਨਹੀਂ, ਇਹ ਸਿੱਖ ਆ ਹੈ। ਤੇ ਇਹ ਸਾਨੂੰ ਥੋੜੀ ਜਿਹੀ ਸਵੈ ਪੜਚੋਲ ਵੀ ਕਰਨੀ ਪਊ ਵੀ ਅਸੀਂ ਉਸ ਲੈਵਲ ਦੇ ਸਿੱਖ ਬਣ ਵੀ ਗਏ ਜਾਂ ਅਸੀਂ ਫਿਰ ਡਰਾਮੇ ਕਰਦੇ ਹਾਂ। ਆਪਣੇ ਤੇ ਵੀ ਗੱਲ ਨਾਲ ਹੈ ਕਿਤੇ ਭੁਲੇਖਾ ਖਾਣੋ। ਸਿੱਖੀ ਦੇ ਭੇਸ 'ਚ ਜੋ ਬੰਦੇ ਕਰ ਰਹੇ ਨੇ ਗਲਤ ਕੰਮ, ਉਹਨਾਂ ਕਰਕੇ ਫਿਰ ਬਦਨਾਮ ਹੋ ਗਏ। ਸਿੱਖੀ ਦੇ ਭੇਸ 'ਚ ਪਾ ਕੇ ਵੱਡਾ ਵੱਡਾ ਸਾਰਾ ਸਿਸਟਮ ਤੇ ਅੰਦਰ ਕੁਝ ਹੋਰ ਹੀ ਚੱਲੀ ਜਾਂਦਾ, ਉਹ ਨਹੀਂ ਫਿਰ ਗੱਲਾਂ ਕਰਨੀਆਂ। ਇਹ ਸਵੈ ਪੜਚੋਲ ਕਰਨੀ ਪਊ ਸਾਨੂੰ। ਵੈਸੇ ਇੱਥੇ ਤਾਂ ਸਾਰੇ ਸੂਝਵਾਨ ਸੱਜਣ, ਕਿਰਤੀ ਵੀਰ, ਹੱਕ ਦੀ ਕਮਾਈ ਖਾਣ ਵਾਲੇ ਬੈਠੇ ਆ, ਮੈਨੂੰ ਪਤਾ ਹੈ। ਤੇ ਉਹ ਬਸ ਇਹ ਐਂ ਹੁੰਦਾ ਹੁੰਦਾ। ਇਸ ਕਰਕੇ ਥੋੜਾ ਜਿਹਾ ਆਪਾਂ ਸੰਭਲ ਕੇ ਚੱਲਣਾ, ਗੁਰਬਾਣੀ ਨਾਲ ਜੁੜਨਾ, ਗੁਰਬਾਣੀ ਪੜ੍ਹੀਏ, ਦੁਨਿਆਵੀ ਪੱਧਰ ਤੇ ਉੱਚ ਵਿੱਦਿਆ ਪ੍ਰਾਪਤ ਕਰੀਏ, ਸਿੱਖੀ ਸੋਚ ਵਾਲੇ ਹੋਣ IPS officer, ਫੇਰ ਗੱਲ ਬਣੂ। ਇਸ ਕਰਕੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਆਪਾਂ ਗੱਲ ਸਮਝ ਲਈ ਥੋੜੀ ਬਾਣੀ ਦੀ ਰੋਸ਼ਨੀ ਚ, ਇਤਿਹਾਸ ਦੀ। ਇਹ ਸਿੱਖੀ ਵੱਡੀ ਆ ਬਈ, ਗੱਲ ਸਿੱਖੀ ਦੀ ਕੋਈ ਛੋਟੀ ਜੀ ਗੱਲ ਐ ਨਾ ਗਿਣਿਆ ਕਰੋ ਵੀ ਬਾਕੀ ਧਰਮਾਂ ਨੂੰ ਸਿੱਖ ਵੀ ਇੱਕ ਸਿੱਖ ਤਾਂ ਬਹੁਤ ਵੱਡੀ ਗੱਲ ਹੈ। ਸਾਨੂੰ ਤਾਂ ਗੁਰੂ ਨੇ ਬਣਾਇਆ ਹੀ ਬੜਾ ਵੱਡਾ ਹੈ। ਕਹਿੰਦੇ ਵਾਹਿਗੁਰੂ ਜੀ ਕਾ। ਠੰਡੇ ਦਿਮਾਗ ਨਾਲ ਸੋਚੋ ਤਾਂ ਸਹੀ ਵੀ ਇਹਦਾ ਮਤਲਬ ਕੀ ਬਣ ਗਿਆ। ਉਹ ਪਿੰਡ ਦੇ ਸਰਪੰਚ ਦੇ ਪੁੱਤ ਦੀ ਅੱਡੀ ਨਹੀਂ ਲੱਗਦੀ, ਮੇਰਾ ਪਿਓ ਸਰਪੰਚ ਹੈ, ਤੇ ਇੱਥੇ ਤਾਂ ਪਿਓ ਗੁਰੂ ਗੋਬਿੰਦ ਸਿੰਘ ਹੈ। ਕੀ ਕਿਹਾ ਦਸ਼ਮੇਸ਼? ਜਿਹੜਾ ਦਸ਼ਮੇਸ਼ ਨੂੰ ਪਿਤਾ ਸਮਝਦਾ ਹੈ, ਉਹ ਨਹੀਂ ਗਲਤ ਕੰਮ ਕਰ ਸਕਦਾ ਸਮਾਜ 'ਚ, ਜਾਂ ਫਿਰ ਡਰਾਮਾ ਕਰਦਾ, ਝੂਠ ਬੋਲਦਾ। ਜੇ ਕੋਈ ਦਸ਼ਮੇਸ਼ ਨੂੰ ਪਿਤਾ ਵੀ ਕਹਿੰਦਾ ਤੇ ਗਲਤ ਕੰਮ ਵੀ ਕਰਦਾ, ਉਹ ਤਾਂ ਝੂਠ ਬੋਲਦਾ, ਪਿਤਾ ਸਮਝੇ ਹੀ ਨਹੀਂ। ਗੁਰੂ ਗੋਬਿੰਦ ਸਿੰਘ ਦਾ ਪੁੱਤ, ਬਾਬਾ ਫਤਿਹ ਸਿੰਘ ਦਾ ਭਰਾ ਗਲਤ ਕੰਮ ਕਿਵੇਂ ਕਰ ਸਕਦਾ? ਭਾਵੇਂ ਚੋਰੀ ਹੈ, ਠੱਗੀ ਹੈ, ਯਾਰ ਬੁਰੇ ਕੰਮ ਜਿੰਨੇ ਵੀ ਨੇ, ਗੁਰੂ ਗੋਬਿੰਦ ਸਿੰਘ ਦੀ ਧੀ ਬੁਰੇ ਪਾਸੇ ਕਿਵੇਂ ਜਾ ਸਕਦੀ? ਇਸ ਲਈ ਗੁਰੂ ਨੇ ਸਾਨੂੰ ਗੋਦੀ ਵਾਲੇ ਪੁੱਤ ਬਣਾ ਲਿਆ, ਜਮਾਂ ਹੀ ਗੋਦੀ ਵਾਲੇ ਪੁੱਤ। ਗੋਦੀ ਵਾਲੇ ਪੁੱਤ ਤਾਂ ਦੂਜਾ ਵੀ ਹੁੰਦਾ, ਉਹ ਵੀ ਠੀਕ ਹੈ, ਪਰ ਗੋਦੀ ਵਾਲੇ ਪੁੱਤ ਦੀ ਆਰਾਮਦਾਰੀ ਬੜੀ ਹੈ।
ਗੋਦੀ ਵਾਲਾ ਪੁੱਤ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਕੰਮ ਵਧਾਉਂਦਾ ਜਦੋਂ ਵਧਾਉਂਦਾ ਮਾਂ-ਬਾਪ ਵਾਸਤੇ। ਮਾਂ ਪਿਓ ਨੂੰ ਘਾਟਾ ਪੈ ਜੇ, ਥੋੜਾ ਜਿਹਾ ਹਿੰਟ ਦੇ ਦਿਆਂ, ਕੋਈ ਗੱਲ ਸਮਝ ਨਹੀਂ ਆਉਣੀ। ਮਾਂ ਪਿਓ ਨੂੰ ਘਾਟਾ ਪੈ ਜੇ ਗੁਰੂ ਪਿਆਰਿਓ, ਮਾਂ ਬਾਪ ਨੂੰ ਘਾਟਾ, ਦੋ ਪੁੱਤ ਹੋਣ, ਮਾਂ ਬਾਪ ਨੂੰ ਘਾਟਾ ਪੈ ਜੇ, ਵੱਡਾ ਪੁੱਤ ਆ ਕੇ ਹੱਸੇ, ਮਾਂ ਬਾਪ ਝਿੜਕ ਦਿੰਦੇ ਆ, ਪਤਾ ਨਹੀਂ ਨੁਕਸਾਨ ਹੋ ਗਿਆ ਆਪਣੇ ਘਰ ਦਾ। ਮਾਂ ਬਾਪ ਨੂੰ ਘਾਟਾ ਪਿਆ ਹੋਵੇ ਤੇ ਗੋਦੀ 'ਚ ਪਿਆ ਪੁੱਤ ਹੱਸੀ ਜਾਵੇ, ਉਹ ਤੇ ਕੋਈ ਗੁੱਸਾ ਨਹੀਂ ਕਰਦਾ, ਉਹਨੂੰ ਨਹੀਂ ਘੂਰਦੇ, ਉਹਦੇ ਨਾਲ ਹੱਸ ਭਾਵਾਂ ਲੈਣ, ਗੋਦੀ ਵਾਲਾ ਪੁੱਤ ਹੈ ਨਾ। ਗੋਦੀ ਵਾਲੇ ਪੁੱਤ ਦੀ ਬੜੀ ਆਰਾਮ, ਲੰਮੀਆਂ ਗੱਲਾਂ ਫਿਰ ਕਰਾਂਗੇ ਕਿਤੇ, ਲੰਮੀਆਂ ਗੱਲਾਂ ਨੇ, ਬੜੀ ਆਰਾਮ। ਗੁਰੂ ਨੇ ਤਾਂ ਗੋਦੀ ਵਾਲੇ ਪੁੱਤ ਬਣਾ ਲਿਆ। ਆਪਾਂ ਜਿੰਨੇ ਅੱਜ ਵਸਦੇ ਆ ਨਾ, ਵਸਦੇ ਆ ਕਿ ਨਹੀਂ ਆਪਣੇ ਘਰਾਂ 'ਚ ਵਸਦੇ ਆ, ਇੰਨੇ ਸੌਖੇ ਨਹੀਂ ਵਸਦੇ ਆਪਾਂ, ਕਿਤੇ ਭੁਲੇਖਾ ਖਾ ਜਿਓ। ਏਜੰਸੀਆਂ ਤੁਹਾਨੂੰ ਉਜਾੜਨ ਤੇ ਲੱਗੀਆਂ ਹੋਈਆਂ ਨਸ਼ੇ ਰਾਹੀਂ, ਲੱਚਰਤਾ ਰਾਹੀਂ। ਕਹਿੰਦੇ ਯਾਰ ਸਿੱਖ ਉੱਜੜ ਕਿਵੇਂ ਨਹੀਂ ਰਹੇ ਓਏ, ਇਹ ਉੱਜੜ ਜਾਣ ਜੇ ਸ਼ਾਂਤੀ ਆ ਜੇ ਅੰਦਰ, ਇਹ ਉੱਜੜਦੇ ਕਿਉਂ ਨਹੀਂ? ਉਹਨਾਂ ਨੂੰ ਇਹ ਨਹੀਂ ਪਤਾ, ਉਹ ਹੁਣ ਸਿੱਖਾਂ ਨੇ ਨਹੀਂ ਉੱਜੜਨਾ, ਇਹਨਾਂ ਦਾ ਪਿਓ ਨੇ ਇਹਨਾਂ ਦੇ ਸਾਰਿਆਂ ਦੇ ਘਰ ਦੇ ਵਸੇਬੇ ਵਾਸਤੇ ਕਹਿੰਦੇ ਕਿਹਾ ਸੀ ਵੀ ਮੈਂ ਆਪਣਾ ਘਰ ਹੀ ਉਜਾੜ ਨੂੰ ਕੱਲਾ, ਮੇਰੇ ਸਿੱਖ ਪੁੱਤ ਤਾਂ ਹੱਸਦੇ ਵਸਦੇ ਰਹਿਣ, ਪੰਥ ਵਸੇ ਮੈਂ ਉੱਜੜਾਂ, ਮਨ ਚਾਓ ਘਨੇਰਾ। ਜਿੰਨਾ ਮਰਜ਼ੀ ਜ਼ੋਰ ਲਾ ਲੈ RSS ਜਾਂ ਏਜੰਸੀਆਂ, ਸਿੱਖਾਂ ਦੇ ਘਰ ਨਹੀਂ ਉੱਜੜਨੇ, ਕਿਉਂਕਿ ਇਹ ਕਲਗੀਧਰ ਪਾਤਸ਼ਾਹ ਨੇ ਇਸ ਪੰਥ ਦੇ ਵਸੇਬੇ ਲਈ ਆਪਣੇ ਘਰ ਦਾ ਉਜਾੜਾ ਕਰਵਾ ਕੇ ਖੁਸ਼ੀ ਮਨਾਈ ਹੋਈ ਹੈ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਗੁਰੂ ਬਖਸ਼ਿਸ਼ ਕਰੇ ਸਾਰੀ।